Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪਿੰਡ ਗੁਰਦਾਸ ਨੰਗਲ ਦੀ ਸਰਪੰਚ ਸਰਬਜੀਤ ਕੌਰ ਨੇ ਪਿੰਡ ਦੇ ਵਿਕਾਸ ਕਾਰਜਾਂ ਦੇ ਨਾਲ-ਨਾਲ ਪਿੰਡ ਦੇ ਛੱਪੜ ਦੀ ਸਫਾਈ ਕਰਵਾ ਕੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪਾਣੀ ਦੇ ਨਿਕਾਸ ਨੂੰ ਸੁਚੱਜਾ ਬਣਾ ਦਿੱਤਾ। ਪਿੰਡ ਦੇ ਲੋਕਾਂ ਨੇ ਵੀ ਉਹਨਾਂ ਦਾ ਬਹੁਤ ਵਧੀਆ ਤਰੀਕਾ ਦੇ ਨਾਲ ਸਾਥ ਦਿੱਤਾ। ਮੌਕੇ ਸਿਰ ਬਹੁਤ ਸਾਰੇ ਲੋਕ ਚਾਹ ਪਾਣੀ ਤੇ ਲੰਗਰ ਦੀ ਸੇਵਾ ਕਰਦੇ ਵੀ ਨਜ਼ਰ ਆਏ। ਪਿੰਡ ਦੇ ਬਹੁਤ ਸਾਰੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਹ ਛੱਪੜ ਕਰੀਬ ਪੰਜਾਹ ਪਚਵੰਜਾ ਸਾਲ ਤੋਂ ਬਿਲਕੁਲ ਸਾਫ਼ ਨਹੀਂ ਕਰਵਾਇਆ ਗਿਆ ਤੇ ਨਾ ਹੀ ਇਹਦੇ ਵੱਲ ਧਿਆਨ ਦਿੱਤਾ ਗਿਆ, ਜਿੱਥੇ ਚ ਪਾਣੀ ਤੇ ਗੌਰ ਬੂਟੀ ਬਹੁਤ ਜ਼ਿਆਦਾ ਜਮ੍ਹਾਂ ਹੋ ਚੁੱਕੀ ਸੀ। ਪਰ ਹੁਣ ਜਿਹੜਾ ਇਹਨੂੰ ਸਾਫ਼ ਕਰਵਾ ਕੇ ਸਰਪੰਚ ਨੇ ਪਿੰਡ ਦੇ ਵਿੱਚੋਂ ਵਾਹ-ਵਾਹ ਖੱਟੀ ਹੈ। ਉੱਥੇ ਹੀ ਜਦੋਂ ਪਿੰਡ ਦੀ ਸਰਪੰਚ ਸਰਬਜੀਤ ਕੌਰ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਇਹ ਛੱਪੜ ਜਿਹੜਾ ਆ ਸਾਫ਼ ਕਰਵਾਇਆ, ਜਿਹੜਾ ਕਿ ਸੱਤ ਤੋਂ ਅੱਠ ਫੁੱਟ ਡੂੰਘਾ ਕਰਵਾਇਆ ਤੇ ਬਹੁਤ ਜ਼ਿਆਦਾ ਖੁੱਲ੍ਹਾ ਵੀ ਕਰਵਾਇਆ ਤੇ ਮਲੀਆਨ ਹੋਈਆਂ ਥਾਵਾਂ ਨੂੰ ਵੀ ਆਪਣੇ ਕਬਜ਼ੇ ਵਿੱਚ ਲੈ ਕੇ ਉਸ ਜਗ੍ਹਾ ਦੇ ਉੱਤੇ ਗਾਰ ਲਗਾਈ ਗਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਵਧੀਆ ਤਰੀਕੇ ਦੇ ਨਾਲ ਕੂੜਾ ਸੁੱਟਣ ਨੂੰ ਜਿਹੜਾ ਅੰਬ ਬਣਾਇਆ ਜਾਵੇ ਜਾਵੇਗਾ। ਗੁਰਦਾਸਪੁਰ ਤੋਂ ਬਿਊਰੋ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਪਿੰਡ ਗੁਰਦਾਸ ਨੰਗਲ, ਇੱਥੇ ਇਦਾਂ ਦਾ ਕੰਮ ਹੋਇਆ, ਇਦਾਂ ਦਾ ਵਿਕਾਸ ਹੋ ਰਿਹਾ, ਇੱਦਾਂ ਦਾ ਕੋਈ ਕਰ ਹੀ ਨਹੀਂ ਸਕਦਾ।
ਅ, ਅੱਜ ਜਿਹੜਾ ਛੱਪੜ ਸਾਫ਼ ਹੋ ਰਿਹਾ, ਕਿੰਨੇ ਸਾਲ ਪਹਿਲਾਂ ਲਗਭਗ ਦੇਖਿਆ ਤੁਸੀਂ ਵੀ ਛੱਪੜ ਦੀ ਸਫਾਈ?
ਅਸੀਂ ਪਚਵੰਜਾ ਸਾਲ ਉਮਰ ਹੋ ਗਈ ਆ, ਪਚਵੰਜਾ ਸਾਲ ਤੱਕ ਅਜੇ ਤੱਕ ਕਿਸੇ ਨੇ ਸਾਫ਼ ਨਹੀਂ ਕੀਤਾ। ਅਜੇ ਤੱਕ ਕਿਸੇ ਨੇ ਸਾਫ਼ ਕੀਤਾ ਨਾ, ਇਹ ਛੱਪੜ ਵੱਲ ਧਿਆਨ ਹੀ ਨਹੀਂ ਦਿੱਤਾ ਗਿਆ।
ਨਹੀਂ ਦੇਖਿਆ ਗਿਆ। ਤੁਹਾਡੀ ਹੋਸ਼ ਸੰਭਾਲ ਦੇ ਵਿੱਚ ਪਹਿਲੀ ਵਾਰੀ ਹੋ ਰਿਹਾ।
ਹਾਂ ਹਾਂ ਪਹਿਲੀ ਵਾਰੀ ਹੋਇਆ, ਬਹੁਤ ਵਧੀਆ ਕੰਮ ਹੋ ਰਿਹਾ।
ਪਾਣੀ ਦੇ ਵਿਕਾਸ ਦੀ ਜਿਹੜੀ ਪ੍ਰੋਬਲਮ ਆਉਂਦੀ, ਉਹ ਠੀਕ ਹੋ ਜਾਏਗੀ।
ਸਾਡੇ ਪਾਣੀ ਅੰਦਰਾਂ ਨੂੰ ਜਾਂਦੇ ਸੀ, ਅਸੀਂ ਗੰਦਾ ਪਾਣੀ ਪੀਂਦੇ ਸੀ। ਹੁਣ ਸਾਨੂੰ ਸਾਫ਼ ਸੁਥਰਾ ਪਾਣੀ ਮਿਲੇਗਾ, ਬਿਮਾਰੀਆਂ ਘੱਟ ਲੱਗਣਗੀਆਂ, ਟਾਈਫਾਇਡ, ਡੇਂਗੂ ਇੱਥੋਂ ਹੋ ਰਿਹਾ ਹੈ।
ਹਾਂਜੀ, ਮੈਂ ਸਰਬਜੀਤ ਕੌਰ, ਪਿੰਡ ਗੁਰਦਾਸ ਨੰਗਲ ਦੀ ਮੌਜੂਦਾ ਸਰਪੰਚ, ਤੇ ਅੱਜ ਜੋ ਅਸੀਂ ਆਹ ਛੱਪੜਾਂ ਦੀ ਸਫਾਈ ਕਰਵਾ ਰਹੇ ਹਾਂ, ਇਹ ਪਿਛਲੇ ਪੰਜਾਹ ਸਾਲ ਤੋਂ ਸਭ ਦਾ ਕਹਿਣਾ ਹੈ, ਮੇਰੇ ਨਾਲ ਖੜੇ ਨੇ, ਕਿ ਇਹ ਹੋਈ ਨਹੀਂ ਸੀ ਹੈਗੀ, ਤੇ ਅੱਜ ਸਾਨੂੰ ਇਹ ਤਿੰਨ ਚਾਰ ਦਿਨ ਹੋ ਗਏ ਲੱਗਿਆਂ ਨੂੰ, ਤੇ ਤੁਸੀਂ ਖੁਦ ਦੇਖ ਸਕਦੇ ਹੋ ਕਿ ਬਹੁਤ ਮਾੜਾ ਹਾਲ ਸੀ, ਪਾਣੀ ਜਿਹੜਾ ਘਰਾਂ ਨੂੰ ਵੜਨ ਲੱਗ ਗਿਆ ਸੀ। ਇਸੇ ਮਹੱਲੇ ਦੇ ਆਪਾਂ ਸੀਵਰੇਜ ਪਹਿਲਾਂ ਪਾਏ ਨੇ, ਤੇ ਅੱਜ ਇਹ ਜਿਹੜਾ ਛੱਪੜ ਦਾ ਸੀ ਜਿਹੜਾ ਪਾਈ ਹੀ ਕੰਸਰਨ, ਤੇ ਉਹਦੇ ਕਰਕੇ ਹੁਣ ਇਹ ਸਫਾਈ ਕਰਾਈ ਜਾ ਰਹੀ ਜੀ। ਇਹ ਇਸ ਕਰਕੇ ਦਿੱਕਤ ਬਣਦੀ ਆ, ਤੇ ਆਉਣ ਵਾਲੇ ਸਮੇਂ 'ਚ ਜੇ ਅੱਜ ਇੱਥੇ ਅਸੀਂ ਨਾ ਕਰਪਸ਼ਨ ਨੂੰ ਰੋਕਿਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਵੀ ਜ਼ਿਆਦਾ ਇਹਨਾਂ ਨੂੰ ਜਿਹੜਾ ਪਾਣੀ ਆ ਆਪਣੇ ਘਰਾਂ 'ਚ ਟੋਏ ਮਾਰ ਕੇ ਜਿਹੜਾ ਅੰਦਰ ਸਟੋਰ ਕਰਨਾ ਪਏਗਾ, ਕਿਉਂਕਿ ਜਿੱਥੇ ਵੀ ਸ਼ਾਮਲਾਟ ਜਗ੍ਹਾ ਸੀ ਇਸ ਪਿੰਡ ਦੀ ਅਠਾਰਾਂ ਵੀਹ ਕਿੱਲੇ ਜ਼ਮੀਨ ਆ, ਸ਼ਾਮਲਾਟ ਜਿਹੜੀ ਛੱਪੜਾਂ ਨੂੰ ਦਿੱਤੀ ਗਈ ਸੀਗੀ, ਇਹ ਵੀ ਸ਼ਾਮਲਾਟ ਜਗ੍ਹਾ ਆ ਜਿਹੜੀ ਗਿਆਰਾਂ ਕਨਾਲ ਤੇ ਚਾਰ ਮਰਲੇ ਬਣਦੀ ਆ, ਔਰ ਇਹ ਬਹੁਤ ਸਾਰੇ ਲੋਕਾਂ ਨੇ ਇਹਦੇ ਤੇ ਕਬਜ਼ਾ ਕੀਤਾ ਹੋਇਆ ਆ। ਔਰ ਅਸੀਂ ਇਸ ਨੂੰ ਅੱਜ ਜਿਹੜਾ ਪਿੱਛੋਂ ਸਾਨੂੰ ਆਰਡਰ ਆਇਆ ਸੀਗਾ, ਕਿਉਂਕਿ ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਸਰਕਾਰ ਨੇ ਕਿ ਸਾਰੇ ਕੰਮ ਬੰਦ ਕਰ ਦਿੱਤੇ ਜਾਣ ਤੇ ਪਹਿਲਾਂ ਜਿਹੜੇ ਛੱਪੜ ਆ ਇਹਨਾਂ ਦੀ ਜਿਹੜੀ ਆ ਉਹ ਨੀਂਹ ਪੱਕੀ ਕੀਤੀ ਜਾਵੇ, ਇਹਨਾਂ ਨੂੰ ਸਫਾਈ ਕਰਾਈ ਜਾਏ, ਤਾਂ ਕਿ ਜਿਹੜਾ ਪਾਣੀ ਲੋਕਾਂ ਦੇ ਘਰਾਂ 'ਚ ਵੜ ਰਿਹਾ।
ਤੇ ਇਸ ਕਰਕੇ ਜਿਹੜੀ ਮਨਜ਼ੂਰ ਹੋਈ ਆ ਔਰ ਸਾਨੂੰ ਵੀ ਇਸ ਗੱਲ ਦੀ, ਲੋਕਾਂ ਨੂੰ ਵੀ ਬਹੁਤ ਖੁਸ਼ੀ ਆ। ਤੁਸੀਂ ਵੇਖ ਸਕਦੇ ਹੋ ਬੈਕ ਸਾਈਡ ਤੇ ਜਿਹੜੀ ਸਫਾਈ ਹੋ ਰਹੀ ਆ ਔਰ ਇਹ ਅੱਜ ਤਿੰਨ ਦਿਨ ਹੋ ਗਏ ਆ, ਲੇਕਿਨ ਹਜੇ ਵੀ ਇਹਦੀ ਗਾਰ ਖਤਮ ਨਹੀਂ ਹੋ ਰਹੀ। ਤਾਂ ਤੁਸੀਂ ਦੱਸੋ, ਇੱਥੋਂ ਹੀ ਡੇਂਗੂ ਔਰ ਲੋਕਾਂ ਨੂੰ ਟਾਈਫਾਇਡ ਬੁਖਾਰ, ਔਰ ਜਦੋਂ ਸਾਡੇ ਇਹੀ ਸਾਡੇ ਘਰਾਂ ਦੇ ਆਲੇ ਦੁਆਲੇ ਇਹੀ ਗੰਦਗੀ ਰਹੂਗੀ ਤੇ ਫਿਰ ਅਸੀਂ ਆਪਣੇ ਆਪ ਦੇ ਵਾਤਾਵਰਨ ਨੂੰ ਸ਼ੁੱਧ ਕਿੱਦਾਂ ਰੱਖ ਸਕਦੇ ਹਾਂ ਤੇ ਆਪਣੇ ਆਪ ਨੂੰ ਕਿੱਦਾਂ ਬਚਾ ਸਕਦੇ ਹਾਂ? ਸੀਗਾ ਪਾਣੀ ਜਿਹੜਾ ਬੈਕ ਮੁੜਨ ਲੱਗ ਗਿਆ ਹਰ ਛੱਪੜ ਦਾ ਹੀ, ਤਿੰਨ ਚਾਰ ਛੱਪੜ ਨੇ, ਇੱਕ ਤਾਂ ਪੂਰੀ ਤਰ੍ਹਾਂ ਪੂਰ ਲਿਆ ਗਿਆ। ਇੱਕ ਗੋਰੇਗਾਂ ਛੱਪੜ ਆ ਜਿਹੜਾ ਅਸੀਂ ਮੜੀਆਂ ਵਾਲੀ ਬੈਕ ਸਾਈਡ ਤੇ ਸਾਡੇ ਘਰਾਂ ਲਾਗੇ, ਉਹ ਵੀ ਸਾਢੇ ਅੱਠ ਕਿੱਲੇ ਦਾ ਛੱਪੜ ਆ। ਇੱਕ ਸਾਢੇ ਛੇ ਕਿੱਲੇ ਦਾ ਛੱਪੜ ਆ ਜਿਹੜਾ ਕਿਲਾ ਸਾਹਿਬ ਦੀ ਬੈਕ ਸਾਈਡ ਤੇ ਤੇ ਨਾਲ ਹੀ ਆ। ਔਰ ਇਹ ਸਾਰੇ ਜਿਹੜੇ ਆ ਓਵਰਫਲੋ ਹੋ ਚੁੱਕੇ ਆ, ਕਿਉਂਕਿ ਪੰਜਾਹ ਸਾਲ ਤੋਂ ਇੱਕ ਵੀ ਬੰਦਾ ਦੱਸ ਦੇ ਕਿ ਜੇ ਛੱਪੜਾਂ ਦੀ ਸਫਾਈ ਔਰ ਕਾਗਜ਼ੀ ਜਿਹੜੀ ਸਫਾਈ ਆ ਉਹ ਇਹਦੀ ਹਰ ਵਾਰੀ ਚੜੀ ਹੋਈ ਆ, ਤੁਸੀਂ ਇਹਨਾਂ ਨੂੰ ਦੇਖ ਸਕਦੇ ਹੋ, ਲੇਕਿਨ ਜਿਹੜੀ ਓਰੀਜਨਲ ਸਫਾਈ ਆ ਉਹ ਅੱਜ ਪਹਿਲੀ ਵਾਰ ਹੋਈ ਹੈ। ਸੱਤ ਸੱਤ ਅੱਠ ਫੁੱਟ ਜਿਹੜੀ ਹੈ, ਜਿਹੜੀ ਇਹਦੀ ਡੂੰਘਾਈ ਜਿਹੜੀ ਆ, ਹੱਲੇ ਵੀ ਇਹ ਕੰਮ ਚੱਲ ਰਿਹਾ ਵਾ, ਕਿਉਂਕਿ ਇੱਥੇ ਜੇ ਇਹਨਾਂ ਨੂੰ ਆਉਣ ਵਾਲੇ ਸਮੇਂ ਤੱਕ ਜਿਹੜੀ ਆ ਉਹ ਪਾਣੀ ਨਾਲ ਤੇ ਇਹ ਝੱਟ ਭਰ ਜਾਂਦਾ, ਕਿਉਂਕਿ ਸੀਵਰੇਜ ਪੈ ਗਏ ਨੇ ਹੁਣ। ਤੇ ਇੱਥੋਂ ਪਿੱਛੋਂ ਵੀ ਜਗ੍ਹਾ ਜਿਹੜੀਆਂ ਮੱਲੀਆਂ ਗਈਆਂ ਸੀ, ਕੂੜਾ ਵੀ ਇਹਦੇ ਵਿੱਚ ਹੀ ਸੁੱਟਿਆ ਜਾਂਦਾ ਸੀ। ਆ ਦੇਖੋ ਕੂੜੇ ਦਾ ਵੀ ਤੁਸੀਂ ਦੇਖ ਰਹੇ ਹੋ, ਉਹਦਾ ਵੀ ਮੈਂ ਬੈਕ ਸਾਈਡ ਤੋਂ ਕਬਜ਼ਾ ਲੈ ਕੇ ਔਰ ਇਹਦੇ ਚਾਰ ਚੁਫੇਰੇ ਇੱਕ ਲਹਿਰ ਬਣੇਗੀ, ਉਦੋਂ ਵੀ ਆਪਾਂ ਵੀਡੀਓ ਅਪਲੋਡ ਕਰਾਂਗੇ ਔਰ ਉਹਦੇ ਉੱਤੇ ਟਾਈਲਾਂ ਲੱਗਣਗੀਆਂ, ਦਰਖਤ ਲੱਗਣਗੇ, ਫਲਾਂ ਵਾਲੇ ਬੂਟੇ ਲੱਗਣਗੇ, ਤਾਂ ਕਿ ਇੱਥੇ ਲਾਈਟਾਂ ਲਗਾਵਾਂਗੇ ਕਿ ਲੋਕਾਂ ਨੂੰ ਥੋੜਾ ਸੁਖਾਵਾਂ ਮਾਹੌਲ ਮਿਲੇ ਔਰ ਚਾਰ ਬਜ਼ੁਰਗ ਜਿਹੜੇ ਆ ਉਹ ਬੈਠ ਸਕਣ, ਨਾ ਕਿ ਇੱਥੇ ਕੋਈ ਆਂਦੇ ਗੈਸਟ ਆਂਦੇ ਕਿਸੇ ਦੇ ਜਾਂ ਕੋਈ ਬੱਚੇ ਸਕੂਲਾਂ ਨੂੰ ਜਾਂਦੇ ਆ ਤੇ ਪਹਿਲਾਂ ਸਾਨੂੰ ਇਹਨਾਂ ਨੂੰ ਇਹ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ। ਬਿਲਕੁਲ ਨਹੀਂ, ਉਹਨਾਂ ਦਾ ਜਿਉਂ-ਜਿਉਂ ਮੈਨੂੰ ਇਹਦਾ ਟਾਰਗੇਟ ਦਿੱਤਾ ਜਾਊਗਾ ਤੇ ਉਹਦੇ ਹਿਸਾਬ ਨਾਲ ਜਿਹੜੀ ਮੇਰੀ ਪੰਚਾਇਤ ਆ, ਇਹ ਮੇਰੇ ਮੈਂਬਰ ਵੀ ਖੜੇ ਨੇ ਨਾਲ, ਤੇ ਜਿਹੜੇ ਉਹਦੇ ਟਾਰਗੇਟ ਦੇ ਹਿਸਾਬ ਦੇ ਨਾਲ, ਰਿਕੁਆਇਰਮੈਂਟ ਦੇ ਨਾਲ ਜਿਹੜਾ ਜਿਹੜਾ ਕੰਮ ਆਈ ਜਾਏਗਾ ਉਹਦੇ ਨਾਲ ਨਾਲ ਉੱਥੇ ਉਹੀ ਚੀਜ਼ ਨੂੰ ਜਿਹੜਾ ਵਾ ਦਿੱਕਤ ਦਿੱਤੀ ਜਾਊ। ਜਦੋਂ ਦੇਖੋ ਇੱਕ ਸਰਪੰਚ ਜਿਹੜਾ ਹੁੰਦਾ, ਇੱਕ ਪਿੰਡ ਦਾ ਮੁਖੀਆ ਹੁੰਦਾ, ਜਿਵੇਂ ਇੱਕ ਦੇਸ਼ ਦਾ ਮੁਖੀਆ ਪ੍ਰਧਾਨ ਮੰਤਰੀ ਆ ਕੰਟਰੀ ਦਾ, ਔਰ ਆਪਣੇ ਪੰਜਾਬ ਦਾ ਜਿਵੇਂ ਮੁਖੀਆ ਹੈ ਭਗਵੰਤ ਮਾਨ ਜੀ ਨੇ, ਤੇ ਇਸੇ ਤਰ੍ਹਾਂ ਹੀ ਪਿੰਡ ਦਾ ਇੱਕ ਮੁਖੀਆ ਸਰਪੰਚ ਹੁੰਦਾ ਵਾ। ਤੇ ਜਦੋਂ ਸਰਪੰਚ ਹੀ ਦੋਗਲਾਪਨ ਕਰੇਗਾ, ਇੱਕ ਰਹਿ ਨਹੀਂ ਕਰੇਗਾ, ਉਹੀ ਉਹਨਾਂ ਨੂੰ ਕਹੇਗਾ ਜੀ ਕਰ ਲਓ, ਤੇ ਫਿਰ ਉੱਥੇ ਕੁਝ ਨਹੀਂ ਹੋ ਸਕਦਾ। ਜਦੋਂ ਸਰਪੰਚ ਸਟੈਂਡ ਲੈਣਗੇ, ਉਹ ਆਪਣੇ ਪਿੰਡਾਂ ਨੂੰ ਬਹੁਤ ਸੋਹਣਾ ਬਣਾ ਸਕਦੇ ਨੇ, ਬਹੁਤ ਸੁਖਾਵੇਂ ਮਾਹੌਲ ਨਾਲ ਬਣਾ ਸਕਦੇ ਨੇ। ਕੋਈ ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਹਰ ਵਾਰ ਉੱਦਾਂ ਦੀ ਸੋਚ ਰੱਖ ਕੇ ਚੱਲੀਏ, ਸਾਡਾ ਇੱਥੇ ਕੁਝ ਨਹੀਂ ਹੈਗਾ। ਜਿਵੇਂ ਤੁਸੀਂ ਦੇਖਿਆ ਸੀ ਮੜੀਆਂ ਦਾ ਵਿਕਾਸ ਵੀ ਪਹਿਲੀ ਵਾਰ ਹੀ ਹੋਇਆ, ਪੰਜਾਹ ਸਾਲ ਤੋਂ ਵੀ ਨਹੀਂ ਬਣੀਆਂ। ਇਸੇ ਤਰ੍ਹਾਂ ਇਹਨਾਂ ਦਾ ਵਿਕਾਸ ਜਿਸ ਤਰ੍ਹਾਂ ਜਿਸ ਤਰ੍ਹਾਂ ਮੈਨੂੰ ਆਏਗਾ ਉਸੇ ਉਸੇ ਤਰ੍ਹਾਂ ਮੈਂ ਇਸ ਪਿੰਡ ਦਾ ਵਿਕਾਸ ਕਰਾਊਂ, ਕਿਉਂਕਿ ਇਹ ਪਿੰਡ ਮੈਂ ਆਪਣਾ ਪਿੰਡ ਸਮਝਦੀ ਹਾਂ, ਇਹ ਲੋਕ ਮੇਰੇ ਲੋਕ ਨੇ। ਪਰ ਜਦੋਂ ਵੀ ਸਾਰੇ ਪਿੰਡਾਂ ਦੇ ਸਰਪੰਚ ਇਹ ਚੀਜ਼ ਸਮਝਣ ਲੱਗ ਜਾਣਗੇ ਕਿ ਇਹ ਲੋਕ ਮੇਰੇ ਆ ਔਰ ਮੇਰਾ ਇੱਥੇ ਕੁਝ ਨਹੀਂ, ਇਹ ਸਭ ਇਹਨਾਂ ਦਾ, ਇਹਨਾਂ ਦੀ ਬਦੌਲਤ ਆਪਾਂ ਬਣੇ।
ਤੇ ਫੇਰ ਹੱਥ ਦਿੱਤਾ ਗਿਆ।
ਅਹ
ਇੱਥੇ ਤਾਂ ਪੂਰੀ ਅ, ਸਾਰੀ ਦਿਹਾੜੀ ਲੋਕ ਇੱਥੇ ਰਹਿੰਦੇ ਆ, ਕੋਈ ਚਾਵਾਂ ਲਿਆ ਰਿਹਾ, ਕੋਈ ਠੰਡੇ ਲਿਆ ਰਿਹਾ, ਕੋਈ ਰੋਟੀ ਪਾਣੀ ਲੰਗਰ ਛਕਾ ਰਿਹਾ। ਬਹੁਤ ਉਹਨਾਂ ਨੇ ਮਸ਼ੀਨ ਵਾਲਿਆਂ ਦੀ ਇੱਥੇ ਰਾਤ ਰਹਿੰਦੇ ਨੇ, ਉਹ ਬਹੁਤ ਸਹਾਇਤਾ ਕਰ ਰਹੇ ਨੇ। ਕਿਸੇ ਨੇ ਵੀ ਕਿੰਤੂ ਪਰੰਤੂ ਨਹੀਂ ਕੀਤਾ ਹੈਗਾ ਇੱਥੇ ਆਣ ਕੇ ਕਿ ਇਹ ਕੰਮ ਜਿਹੜਾ ਮਾੜਾ ਹੋ ਰਿਹਾ। ਸਭ ਕਹਿ ਰਹੇ ਨੇ, ਸਲਾਹਨਾ ਕਰ ਰਹੇ ਆ, ਤੁਸੀਂ ਹੋਰ।